ਕਿ ਕੱਲਾ ਨਿਰਭੈ ਤੇ ਹਮਲਾ ਨਹੀਂ ਹੋਇਆ, ਜਾਂ ਆਪਾਂ ਕਹੀਏ ਮਸਲਾ ਕੱਲੇ ਖਾਈ ਪਿੰਡ ਦਾ ਨਹੀਂ ਹੈ, ਇਹ ਹਮਲਾ ਸਮੁੱਚੀ ਉਸ ਲਹਿਰ ਦੇ ਉੱਪਰ ਹੋਈ ਆ ਜਿਹੜੀ ਇਸ ਸਮੇਂ ਹਿੱਕ ਡਾ ਕੇ ਹਕੂਮਤ ਦੇ ਖਿਲਾਫ ਲੜ ਰਹੀ ਆ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੂਝੜ ਅਸੀਂ ਬਿਠਾਇਆ ਸਾਡੇ ਲੋਕਾਂ ਨੇ ਜਿਤਾ ਕੇ ਉਸ ਗੱਦੀ ਦੇ ਉੱਪਰ, ਜਿਹੜਾ ਆਪਣੇ ਆਪ ਨੂੰ ਕਿਸਾਨਾਂ ਦਾ ਤੇ ਮਾਸਟਰ ਦਾ ਪੁੱਤ ਆਖਦਾ, ਉਹਨੇ ਪੰਜਾਬ ਦੇ ਅੰਦਰ ਇੱਕ ਅਜਿਹਾ ਪੁਲਿਸ ਰਾਜ ਕਾਇਮ ਕਰਨ ਦੀ ਜਿਹੜੀ ਸ਼ਹਿ ਪਾਲੀ ਹੋਈ ਆ। ਅੱਜ ਦੇ ਸਮੇਂ ਦੇ ਵਿੱਚ ਜੇ ਦੇਖੀਏ, ਥਾਂ ਥਾਂ ਦੇ ਉੱਪਰ ਰੱਜ ਕੇ ਗੁੰਡਾਗਰਦੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਨਾ ਤਾਂ ਕੋਈ ਇੱਕ ਦਬਕਾ ਬਖਸ਼ਿਆ ਜਾ ਰਿਹਾ ਤੇ ਨਾ ਹੀ ਇੱਥੇ ਫੌਜ ਬਖਸ਼ੀ ਜਾ ਰਹੀ ਆ, ਨਾ ਕਿਸਾਨਾਂ ਨੂੰ ਬਖਸ਼ਿਆ ਜਾ ਰਿਹਾ, ਨਾ ਮਜ਼ਦੂਰਾਂ ਨੂੰ ਬਖਸ਼ਿਆ ਜਾ ਰਿਹਾ। ਜੇ ਕਹਿਣ ਨੂੰ ਇਹ ਆ ਕਿ ਪੂਰੇ ਦੇ ਪੂਰੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਤਬਦੀਲ ਕਰਨ ਵਾਲੇ ਪਾਸੇ ਤੁਰੇ ਹੋਏ ਨੇ। ਤੇ ਅੱਜ ਉਸ ਸਮੇਂ ਦੇ ਵਿੱਚ ਜਦੋਂ ਇੱਥੇ ਦੇ ਕਾਰਪੋਰੇਟ ਘਰਾਣੇ ਤੇ ਬਾਕੀ ਘਰਾਣੇ ਰਲ ਕੇ ਜ਼ਮੀਨਾਂ ਜਿਹੜਾ ਲੁੱਟਣ ਲੱਗੇ ਹੋਏ ਨੇ, ਤੇ ਦੂਜੇ ਪਾਸੇ ਪਿੰਡਾਂ ਦੇ ਧਨਾਢ ਚੌਧਰੀਆਂ ਨੂੰ ਤੇ ਅਜਿਹੇ ਭੂ ਮਾਫੀਆ ਨੂੰ ਖੁੱਲ੍ਹ ਦਿੱਤੀ ਹੋਈ ਆ ਆਪਣੇ ਮੰਤਰੀਆਂ ਦੇ ਰਾਹੀਂ ਕਿ ਲੁੱਟੋ, ਰੱਜ ਕੇ ਲੁੱਟੋ, ਤੁਹਾਨੂੰ ਕੋਈ ਕਹਿਣ ਵਾਲਾ ਕੋਈ ਨਹੀਂ ਹੈ। ਤਾਂ ਅੱਜ ਜਦੋਂ ਇੱਥੇ ਦਾ ਜਿਹੜਾ ਇਹ ਬਰਿੰਦਰ ਗੋਇਲ ਆ, ਇਹ ਵੀ ਆਪਣੇ ਆਪ ਨੂੰ ਬਹੁਤ ਚਹੇਤਾ ਕਹਾਉਂਦਾ ਤੇ ਉਸੇ ਲਾਈਨ ਦੇ ਉੱਪਰ ਚੱਲ ਕੇ ਅਜਿਹੇ ਗੁੰਡਿਆਂ ਨੂੰ ਪਾਲ ਰਿਹਾ। ਤਾਂ ਤੁਹਾਡੇ ਸਾਰੀ ਸੰਗਤ ਦੇ ਦਰਮਿਆਨ ਇਹ ਕਹਿਣਾ ਚਾਹੁੰਦੇ ਆ ਕਿ ਉਸ ਬਰਿੰਦਰ ਗੋਇਲ ਨੂੰ ਇਹ ਵਹਿਮ ਹੋ ਸਕਦਾ, ਪਹਿਲਾਂ ਜਦੋਂ ਆਪਾਂ ਪਿੰਡ ਦੇ ਵਿੱਚ ਇਕੱਠ ਕੀਤਾ ਸੀ ਤੇ ਫਿਰ ਸੁਨੇਹਾ ਭੇਜਦਾ ਕਿ ਮੈਂ ਘਰ ਆ ਕੇ ਜਾਣਾਗਾ, ਫਿਰ ਹੇਜ ਆ ਜਾਂਦਾ, ਉਹਨੂੰ ਲੱਗਿਆ ਕਿ ਮੇਰਾ ਨਾਮ ਵਿੱਚ ਆ ਰਿਹਾ ਹੋਣਾ, ਮੈਂ ਘਰੇ ਜਾ ਕੇ ਕਿਸੇ ਤਰੀਕੇ ਨਾਲ ਠੰਡੇ ਛਿੱਟੇ ਮਾਰਾਂ ਵੀ ਮੇਰਾ ਨਾਮ ਨਾ ਵਿੱਚ ਆ ਜੇ। ਤੇ ਉਸ ਬਰਿੰਦਰ ਗੋਇਲ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਦੋ ਨੰਬਰ ਦੇ ਕਾਰੋਬਾਰ ਤੂੰ ਹਰਿਆਣੇ 'ਚ ਚਲਾਇਆ ਤੇ ਇਹੀ ਗੁੰਡੇ ਉਹਦੀ ਰਾਖੀ ਕਰਦੇ ਆ। ਤਾਂ ਦੱਸਣਾ ਚਾਹੁੰਦੇ ਆ ਕਿ ਮਸਲਾ ਇਕੱਲੇ ਪਿੰਡ ਖਾਈ ਦਾ ਨਾ ਸਮਝੇ ਤੇ ਇਹ ਨਾ ਸਮਝੇ ਕਿ ਲੱਤਾਂ ਤੋੜ ਕੇ ਨਿਰਭੈ ਦੀ ਆਵਾਜ਼ ਨੂੰ ਦੱਬਿਆ ਜਾ ਸਕਦਾ। ਫਿਰ ਚਾਹੇ ਉਹ ਜਿਹੜਾ ਚੂਲੜ ਦਾ ਬਿੱਲਾ ਹੋਵੇ, ਚਾਹੇ ਫਿਰ ਉਹ ਫੌਜੀ ਹੋਵੇ, ਚਾਹੇ ਫਿਰ ਉਹ ਲਦਾਲ ਵਾਲਾ ਹੋਵੇ, ਚਾਹੇ ਉਹ ਸੇਖੂਵਾਸ ਵਾਲਾ ਹੋਵੇ। ਦੱਸਣਾ ਚਾਹੁੰਦੇ ਆ ਕਿ ਇੱਕੀਆਂ ਦੀ ਇਕੱਤੀ ਜਾਂ ਇਕਤਾਲੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਨੇ ਜੇ ਕਾਰਵਾਈ ਨਹੀਂ ਕਰੀ, ਖੁੱਲਾ ਚੈਲੰਜ ਆ ਵੀ ਇਕਵੰਜਾ ਪਾ ਕੇ ਮੋੜਾਂਗੇ ਤੇ ਦੱਸਾਂਗੇ ਵੀ ਪੰਗਾ ਕਿਹਦੇ ਨਾਲ ਲਿਆ ਤੂੰ। ਪੰਗਾ ਪੰਜਾਬ ਦੇ ਉਹ ਕਿਰਤੀ ਲੋਕਾਂ ਦੇ ਨਾਲ ਲਿਆ ਜਿਨ੍ਹਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਹੈਗਾ ਤੇ ਜਿਨ੍ਹਾਂ ਦੇ ਬੈਕ ਗੇਅਰ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਇਸ ਸਮੇਂ ਜਿਹੜਾ ਗੱਦੀ ਦੇ ਉੱਪਰ ਬੈਠਾ ਉਹਨੂੰ ਨਸ਼ਾ ਹੋ ਜਾਂਦਾ ਕਿ ਡੀਐਸਪੀ ਸਾਡੇ ਕਹਿਣ 'ਚ ਆ ਤੇ ਪੁਲਿਸ ਸਾਡੀ ਸੁਣਦੀ ਆ ਤੇ ਸਾਨੂੰ ਕੌਣ ਝਾਕ ਲੂਗਾ। ਤਾਂ ਦੱਸਣਾ ਚਾਹੁੰਦੇ ਹਾਂ, ਇੱਥੇ ਆਈਜੀ ਪਰਮਰਾਜ ਵਰਗੇ ਰੁੜ ਗਏ, ਬੀਜੇਪੀ ਸੁਮੇਧ ਸੈਣੀ ਵਰਗੇ ਰੁੜ ਗਏ, ਤਾਂ ਤੂੰ ਤਾਂ ਕਿਹੜੇ ਬਾਗ ਦੀ ਮੂਲੀ ਆ। ਤੇ ਇਸ ਤੋਂ ਬਿਨਾਂ ਅੱਜ ਜਦੋਂ ਜ਼ਮੀਨਾਂ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਆ, ਅੱਜ ਜਦੋਂ ਖਾਈ ਪਿੰਡ ਦੇ ਵਿੱਚ ਸਿਰਫ ਡੇਢ ਕਨਾਲ ਦੇ ਮਸਲੇ ਨੂੰ ਲੈ ਕੇ ਲੜਾਈ ਚੱਲ ਰਹੀ ਆ, ਤਾਂ ਦੱਸਣਾ ਚਾਹੁੰਦੇ ਆ ਕਿ ਸਾਡਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਰਿਕਾਰਡ ਰਿਹਾ। ਜਿਵੇਂ ਪਹਿਲਾਂ ਪ੍ਰਧਾਨ ਜੀ ਦਰਸ਼ਨ ਕੁੰਦਰਾ ਜੀ ਦੱਸ ਕੇ ਗਏ ਨੇ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਬਾਦਲ ਦੀ ਸਰਕਾਰ ਸੀ, ਅਜਿਹੀ ਹਨੇਰੀ ਚੱਲ ਰਹੀ ਸੀ, ਉਹ ਸਮੇਂ ਦੇ ਵਿੱਚ ਵੀ ਜਿਹੜਾ ਪੁਲਿਸ ਰਾਜ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਨੇ ਪੂਰਾ ਟਿੱਲ ਦਾ ਜ਼ੋਰ ਲਾਇਆ, ਤਿੰਨ ਸੌ ਸੱਤ ਦੇ ਪਰਚੇ ਵੀ ਪਾਏ ਸਾਡੇ ਤੇ, ਜੇਲ੍ਹਾਂ ਵੀ ਦਿਖਾਈਆਂ, ਥਾਣੇ 'ਚ ਵੀ ਡੱਕਣ ਦੀ ਕੋਸ਼ਿਸ਼ ਕੀਤੀ ਵੀ ਕਿਸੇ ਤਰੀਕੇ ਜਿਹੜੀ ਜ਼ਮੀਨ ਆ ਇਹਨਾਂ ਤੋਂ ਖੋਹ ਲਈਏ। ਪਰ ਅੱਜ ਤੱਕ ਦੋ ਹਜ਼ਾਰ ਚੌਦਾਂ ਤੋਂ ਪੱਚੀ ਚੜ੍ਹ ਗਿਆ ਤੇ ਅੱਜ ਤੱਕ ਉਹ ਜ਼ਮੀਨ ਦੇ ਉੱਪਰ ਜਿਹੜੇ ਸਾਡੇ ਲੋਕਾਂ ਦੇ ਝੰਡੇ ਨੇ ਝੂਲਦੇ ਨੇ। ਇਹ ਤੋਂ ਬਿਨਾਂ ਚਾਹੇ ਝਲੂਰ ਦੇ ਵਿੱਚ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ, ਪੰਜਾਬ ਦੇ ਲਗਭਗ ਸੈਂਕੜੇ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਦੇ ਉੱਪਰ ਜਿੱਥੇ ਗਿਆ ਝੰਡਾ ਗੱਡਿਆ ਤੇ ਝੰਡਾ ਅੱਜ ਤੱਕ ਉੱਥੇ ਬੁਲੰਦ ਆ। ਤੇ ਅਜਿਹੇ ਇਹ ਬਿੱਲੇ ਵਰਗੇ ਗੁੰਡੇ ਪਤਾ ਨਹੀਂ ਕਿੰਨੇ ਕੁ ਟੱਕਰੇ ਨੇ। ਵਹਿਮ ਹੋ ਜਾਂਦਾ ਕਈ ਵਾਰ ਬੰਦਿਆਂ ਨੂੰ ਬਈ ਅਸੀਂ ਵੱਡੇ ਆ, ਪੁਲਿਸ ਸਾਡੀ ਸੁਣਦੀ ਆ, ਮੰਤਰੀ ਸਾਡਾ ਨਾਮ ਲੈ ਕੇ ਬੁਲਾਉਂਦਾ, ਵੀ ਅਸੀਂ ਪਤਾ ਨਹੀਂ ਕੀ ਕਰ ਲਾਂਗੇ। ਤਾਂ ਅਸੀਂ ਕਹਿਣਾ ਚਾਹੁੰਦੇ ਆ ਕਿ ਜਿੱਥੇ ਤੁਸੀਂ ਤਾਂ ਕਿਹੜੇ ਬਾਗ ਦੀ ਪੂਲੀ ਹੋ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਬਰਿੰਦਰ ਗੋਇਲ ਨੂੰ ਵੀ ਦੇਖਾਂਗੇ, ਕਿਉਂਕਿ ਪੰਜਾਬ ਦੇ ਕਿਰਤੀ ਲੋਕਾਂ ਨੇ ਧਾਰਿਆ। ਅੱਜ ਇਹਨਾਂ ਦੇ ਐਮਐਲਏ ਜਿਹੜੇ ਸਾਡੇ ਲੋਕਾਂ ਦੇ ਦਿੱਤੇ ਟੈਕਸ ਦੀਆਂ ਤਨਖਾਹਾਂ ਦੇ ਉੱਪਰ ਪਲਦੇ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਲਗਾਤਾਰ ਘੇਰਿਆ ਜਾ ਰਿਹਾ। ਮੁੱਖ ਮੰਤਰੀ ਆਪਣੀ ਸਿਕਿਉਰਿਟੀ ਵਧਾ ਰਿਹਾ। ਸਾਡੇ ਭਾਈਚਾਰੇ ਦੇ ਵਿੱਚੋਂ ਕਿਹਾ ਜਾਣ ਵਾਲਾ ਜਿਹੜਾ ਹਰਪਾਲ ਚੀਮਾ, ਉਹ ਵੀ ਜਿਹੜਾ ਸਾਡੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ ਤੇ ਉਹਦਾ ਵੀ ਥਾਂ ਥਾਂ ਦੇ ਉੱਪਰ ਵਿਰੋਧ ਆ ਜਿਹੜਾ ਹੋ ਰਿਹਾ। ਇਸ ਕਰਕੇ ਇਸ ਪੂਰੀ ਪੁਸ਼ਤ ਪਨਾਹੀ ਇੱਥੇ ਦੇ ਭੂ ਮਾਫੀਆ ਨੂੰ ਸ਼ਹਿ ਦੇਣ ਵਾਲੇ ਉਸ ਵਰਿੰਦਰ ਗੋਇਲ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਤੇਰੇ ਵੀ ਦਿਨ ਨੇ ਜਿਹੜੇ ਨੇੜੇ ਲੱਗ ਰਹੇ ਆ। ਸੋ ਇਸ ਕਰਕੇ ਅੱਜ ਦਾ ਜਿਹੜਾ ਪ੍ਰੋਟੈਸਟ ਆ, ਉਹ ਵੀ ਆਪਾਂ ਵਰਿੰਦਰ ਗੋਇਲ ਦੇ ਘਰ ਵੱਲ ਨੂੰ ਕਰਨਾ। ਸੋ ਇਹਦੇ ਕਰਕੇ ਬੇਨਤੀ ਆ ਪੰਜਾਬ ਦੇ ਸਮੂਹ ਕਿਰਤੀ ਲੋਕਾਂ ਨੂੰ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਇਹ ਘਟਨਾ ਵਾਪਰਦੀ ਆ, ਤਾਂ ਸਾਡਾ ਸਾਰਿਆਂ ਨਾਲੋਂ ਪਹਿਲਾ ਫਰਜ਼ ਇਹ ਸੀ ਕਿ ਅਸੀਂ ਆਪਣੇ ਬੰਦੇ ਨੂੰ ਬਚਾਈਏ, ਸਾਡੇ ਬੰਦੇ ਦਾ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਜਿਹੜਾ ਉਹਦਾ ਮੈਡੀਕਲ ਏਡ ਦੀ ਲੋੜ ਆ, ਅਸੀਂ ਫਟਾਫਟ ਚੱਕ ਕੇ ਜਿਹੜਾ ਉਹਨੂੰ ਇੱਕ ਤੋਂ ਬਾਅਦ ਦੂਜੇ ਹਸਪਤਾਲ ਦੇ ਵਿੱਚ ਲੈ ਕੇ ਗਏ ਤੇ ਉਹਦਾ ਸਾਰਾ ਪ੍ਰਬੰਧ ਕਰਾਇਆ ਕਿ ਪਹਿਲਾਂ ਸਾਡਾ ਬੰਦਾ ਠੀਕ ਹੋਣਾ ਚਾਹੀਦਾ ਤੇ ਇਹ ਗੁੰਡਿਆਂ ਦੇ ਨਾਲ ਵੀ ਜਿਹੜਾ ਟੱਕਰਾਂਗੇ। ਹੁਣ ਜਿਹੜੇ ਕਹਿੰਦੇ ਸੀ ਕਿ ਬਿੱਲਾ ਇਹ ਕਰ ਦੂ ਜਾਂ ਫਿਰ ਉਹ ਇਹ ਕਰ ਦੂ, ਤੇ ਹੁਣ ਇੱਕ ਤੋਂ ਬਾਅਦ ਇੱਕ ਦੂਜੇ ਰਾਹੀਂ ਫੋਨ ਕਰਾ ਰਹੇ ਨੇ ਰਿਸ਼ਤੇਦਾਰਾਂ ਤੋਂ ਕਿ ਕਹਿ ਦੋ ਅਸੀਂ ਆਪਣੇ ਜਵਾਕ ਲੈ ਕੇ ਚੜ੍ਹਨ ਨੂੰ ਤਿਆਰ ਆ, ਇਸ ਤਾਂ ਵਿੱਚ ਨਹੀਂ ਸੀਗੇ। ਅਸੀਂ ਕਹਿੰਦੇ ਆ ਕਹਿ ਕੇ ਇਕੱਲਾ ਖਹਿੜਾ ਨਹੀਂ ਛੁੱਟਣਾ ਹੈਗਾ, ਜਾਂ ਮਾਫੀ ਮੰਗ ਕੇ ਜਾਂ ਸਮਝੌਤਾ ਕਰਕੇ ਖਹਿੜਾ ਨਹੀਂ ਛੁੱਟਣਾ। ਜਿੱਥੇ ਇਹ ਐਲਾਨ ਆ, ਨਾਲ ਦੀ ਨਾਲ ਸਾਡਾ ਐਲਾਨ ਇਹ ਆ ਕਿ ਕਿਸੇ ਵੀ ਕਿਸਮ ਦੇ ਉੱਪਰ, ਕਿਸੇ ਸ਼ਰਤ ਦੇ ਉੱਪਰ ਕੋਈ ਸਮਝੌਤਾ ਨਹੀਂ ਹੋਊਗਾ। ਜਿਹੜਾ ਤੁਸੀਂ ਕਾਰਾ ਕਰਿਆ, ਇਸ ਦਾ ਜਵਾਬ ਭੁਗਤਣ ਲਈ ਤਿਆਰ ਰਹੋ ਤੇ ਇਹਦਾ ਜਵਾਬ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆ ਜਿਹੜਾ ਉਹ ਤੁਹਾਨੂੰ ਦੁੱਗਣਾ ਨਹੀਂ, ਤਿੱਗਣਾ ਚੌਗਣਾ ਕਰਕੇ ਮੋੜਾਂਗੇ ਤੇ ਸਪਸ਼ਟ ਰੂਪ ਦੇ ਵਿੱਚ ਮੋੜਾਂਗੇ। ਤੇ ਇਸ ਤੋਂ ਬਿਨਾਂ ਅਗਲੀ ਜਿਹੜੀ ਕਾਰਵਾਈ ਆ, ਗੱਲ ਅੱਜ ਸਿਰਫ ਸ਼ੁਰੂਆਤ ਹੋਈ ਆ। ਅੱਜ ਸਿਰਫ ਇਸ ਇਕੱਠ ਨੂੰ ਇਹ ਨਾ ਸਮਝਿਆ ਜਾਵੇ ਕਿ ਇਹਨਾਂ ਨੇ ਵੱਡਾ ਐਕਸ਼ਨ ਕਰਿਆ। ਅੱਜ ਇਹ ਇਕੱਠ ਕਰਕੇ ਅਸੀਂ ਸੰਘਰਸ਼ ਦਾ ਐਲਾਨ ਕਰ ਚੁੱਕੇ ਹਾਂ ਕਿ ਸਾਡਾ ਸਾਥੀ ਹੁਣ ਕੁਝ ਹਾਲਤ ਦੇ ਵਿੱਚ ਠੀਕ ਆ ਤੇ ਉਹਨੂੰ ਵੀ ਉੱਥੇ ਬੈਠੇ ਨੂੰ ਡੀਐਮਸੀ ਦੇ ਵਿੱਚ ਸਿਰਫ ਇਹੀ ਫਿਕਰ ਆ ਆਪਣੀ ਸਿਹਤ ਨਾਲੋਂ ਜ਼ਿਆਦੇ ਕਿ ਪੰਜਾਬ ਦੇ ਕਿਰਤੀ ਲੋਕਾਂ ਦੇ ਵਿੱਚ ਕਿਸੇ ਕਿਸਮ ਦੀ ਦਹਿਸ਼ਤ ਨਾ ਜਾਵੇ, ਪਿੰਡ ਦੀ ਉਹ ਜ਼ਮੀਨ ਦੇ ਉੱਪਰ ਨਾ ਉਹ ਕਾਬਜ਼ ਹੋਣ, ਲਹਿਰੇ ਦੇ ਵਿੱਚ ਜਿਹੜੇ ਲੜਨ ਵਾਲੇ ਲੋਕ ਨੇ ਉਹਨਾਂ ਦੇ ਵਿੱਚ ਕਿਸੇ ਕਿਸਮ ਦਾ ਡੈਂਟ ਨਾ ਪਵੇ। ਪੰਜਾਬ ਦੇ ਕਿਰਤੀ ਲੋਕ ਜਿਵੇਂ ਪਹਿਲਾਂ ਲੜਦੇ ਸੀ, ਉਸ ਤੋਂ ਦੁੱਗਣੇ ਤਿੱਗਣੇ ਹੋ ਕੇ ਲੜਨ, ਇਹੀ ਉਹਦਾ ਜਿਹੜਾ ਅੱਜ ਇੱਛਾ ਜਿਹੜੀ ਮਨੋਂ ਹੋਏ ਹੈਗੀ ਆ। ਸੋ ਇਸ ਉਹਦੀ ਇੱਛਾ ਨੂੰ ਪੂਰਾ ਕਰਦੇ ਹੋਏ ਅੱਜ ਸਾਡੇ ਸਮੂਹ ਕਿਰਤੀ ਲੋਕਾਂ ਦੀ ਇਹ ਆਸ ਬਣਦੀ ਆ ਤੇ ਲੋੜ ਬਣਦੀ ਆ ਕਿ ਜੇ ਇਸ ਅੱਜ ਗੁੰਡਾਗਰਦੀ ਨੂੰ ਨੱਥ ਨਾ ਪਾਈ ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਵਧੂਗੀ। ਸੋ ਇਸ ਨੂੰ ਅਸੀਂ ਵਧਣ ਨਹੀਂ ਦੇਣਾ, ਇਸ ਨੂੰ ਅਸੀਂ ਕੁਚਲਣਾਗਾ। ਉਸ ਨੂੰ ਕੁਚਲਣ ਵਾਸਤੇ ਸਮੇਂ-ਸਮੇਂ ਦੇ ਵਿੱਚ ਜਦੋਂ ਹਾਕਮਾਂ ਨੇ, ਚਾਹੇ ਉਹ ਝਲੂਰ ਕਾਂਡ ਹੋਵੇ, ਚਾਹੇ ਬਾਲਦ ਕਲਾਂ ਦੇ ਵਿੱਚ ਹੋਵੇ, ਚਾਹੇ ਫਰੀਦਕੋਟ ਦੇ ਵਿੱਚ ਸ਼ਰੂਤੀ ਅਗਵਾ ਕਾਂਡ ਹੋਇਆ, ਵੱਖ-ਵੱਖ ਸਮੇਂ ਦੇ ਵਿੱਚ ਜਦੋਂ ਵੀ ਲਹਿਰ ਦੇ ਉੱਪਰ ਹਮਲੇ ਹੋਇਆ ਤਾਂ ਪੰਜਾਬ ਦੇ ਕਿਰਤੀ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਬਾਕੀ ਲੜਨ ਵਾਲੇ ਤਬਕਿਆਂ ਨੇ ਉਸ ਹਕੂਮਤ ਨੂੰ ਮੂੰਹ ਤੋੜਵਾਂ ਜਵਾਬ ਹਮੇਸ਼ਾ ਦਿੱਤਾ ਤੇ ਇਸ ਨੂੰ ਵੀ ਜਿਹੜਾ ਮੂੰਹ ਤੋੜਵਾਂ ਜਵਾਬ ਆ ਉਹ ਪੰਜਾਬ ਦੇ ਕਿਰਤੀ ਲੋਕ ਦੇਣਗੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਅਸੀਂ ਐਲਾਨ ਕਰਦੇ ਹਾਂ ਕਿ ਸਾਥੀ ਨਿਰਭੈ ਖਾਈ ਦੇ ਮਸਲੇ ਦੇ ਲੈ ਕੇ ਜਿਹੜਾ ਵੀ ਸੱਦਾ ਲਾਊਗਾ, ਉਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ ਤੇ ਜਿੰਨਾ ਸਮਾਂ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਮਿਲਦੀ, ਓਨਾ ਸਮਾਂ ਇਹ ਸੰਘਰਸ਼ ਆ ਜਿਹੜਾ ਬਿਨਾਂ ਕਿਸੇ ਸਮਝੌਤੇ ਤੋਂ ਪੂਰੇ ਸਖਤ ਰੂਪ ਦੇ ਵਿੱਚ ਜਾਰੀ ਰਹੂਗਾ। ਤੇ ਕੱਲਾ ਉਹਨਾਂ ਗੁੰਡਿਆਂ ਖਿਲਾਫ ਨਹੀਂ, ਉਹਨਾਂ ਗੁੰਡਿਆਂ ਨੂੰ ਸ਼ਹਿ ਦੇਣ ਵਾਲੇ ਜਿਹੜਾ ਬਰਿੰਦਰ ਗੋਇਲ ਦੇ ਖਿਲਾਫ ਵੀ ਜਿਹੜਾ ਉਸ ਰੂਪ ਦੇ ਵਿੱਚ ਜਾਰੀ ਰਹੂਗਾ। ਇੰਨੀਆਂ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।